ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਫਾਸੀਵਾਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਘ 'ਚ BJP ਦਾ ਏਜੰਡਾ ਲਾਗੂ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਯੂਨੀਵਰਸਿਟੀਆਂ 'ਚ RSS ਦਾ ਏਜੰਡਾ ਲਾਗੂ ਕਰਨਾ ਬੰਦ ਕਰੋ।
ਕੱਲਾ ਕੱਲਾ ਜਾਣਾ।
ਬੰਦ ਕਰੋ, ਬੰਦ ਕਰੋ।
ਕੱਲਾ ਕੱਲਾ ਜਾਣਾ।
ਯੂਨੀਵਰਸਿਟੀ ਦੀ ਸੁਤੰਤਰਤਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਯੂਨੀਵਰਸਿਟੀਆਂ ਦਾ ਸਟੇਟਸ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਸਿਲੇਬਸ ਛੇੜਛਾੜ ਕਰਨੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਯੂਨੀਵਰਸਿਟੀ ਨਾਲ ਛੇੜਛਾੜ ਕਰਨੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਵਿਦਿਆਰਥੀਆਂ ਦਾ ਖਿਲਵਾੜ ਬੰਦ ਕਰੋ। ਬੰਦ ਕਰੋ, ਬੰਦ ਕਰੋ। ਫੀਸਾਂ 'ਚ ਵਾਧਾ ਵਾਪਸ ਲਓ। ਵਾਪਸ ਲਓ, ਵਾਪਸ ਲਓ।
ਪ੍ਰਧਾਨ ਜੀ, ਇਹ ਕੀ ਸਾੜਿਆ?
ਇਹ ਕੇਂਦਰ ਸਰਕਾਰ ਵੱਲੋਂ ਜੋ ਨੋਟੀਫਿਕੇਸ਼ਨ ਪੰਜਾਬ ਯੂਨੀਵਰਸਿਟੀ ਸੰਬੰਧ 'ਚ ਲਾਗੂ ਕੀਤਾ ਗਿਆ, ਉੱਥੇ ਪੰਜਾਬ ਦਾ ਹੱਕ ਸੀ, ਪੰਜਾਬ ਦੇ ਸੈਨੇਟ ਦੇ ਮੈਂਬਰ ਚੁਣੇ ਜਾਂਦੇ ਸੀ, ਉਹ ਬੈਠ ਕੇ ਯੂਨੀਵਰਸਿਟੀ ਨਾਲ ਸੰਬੰਧਿਤ ਫੈਸਲੇ ਲੈਂਦੇ ਸੀ। ਉਹ ਪੰਜਾਬ ਤੇ ਹਰਿਆਣੇ ਦੇ ਜਿਹੜੇ ਇੱਕ ਸਾਂਝੀ ਚੰਡੀਗੜ੍ਹ ਰਾਜਧਾਨੀ ਰਹੀ ਆ, ਉੱਥੇ ਪੰਜਾਬ ਦੇ ਤੇ ਹਰਿਆਣੇ ਦੇ ਨੂੰ ਪ੍ਰਤੀਨਿਧ ਨੁਮਾਇੰਦਗੀ ਦਿੱਤੀ ਜਾਂਦੀ ਰਹੀ ਹੈ 40-60 ਦੇ ਰੇਸ਼ੋ ਨਾਲ। ਪਰ ਕੇਂਦਰ ਦੀ ਸਰਕਾਰ ਨੇ ਲਗਾਤਾਰ ਪੰਜਾਬ ਦੇ ਉੱਥੋਂ ਹੱਕ ਖੋਹੇ ਨੇ। ਜਿਹੜੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਸੀ, ਉਹਨਾਂ ਨੂੰ ਵੀ ਖਤਮ ਕੀਤਾ। ਉੱਥੋਂ ਡੈਪੂਟੇਸ਼ਨ ਦੇ ਜਿਹੜੇ ਸਾਡੇ ਅਧਿਕਾਰੀ ਜਾਂਦੇ ਸੀ, ਉਹਨਾਂ ਨੂੰ ਵੀ ਉੱਥੋਂ ਜਿਹੜੀਆਂ ਪੋਸਟਾਂ ਸੀ ਖਤਮ ਕੀਤੀਆਂ ਨੇ। ਪਰ ਹੁਣ ਜਿਹੜੀ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਪੰਜਾਬ ਦੇ ਨਾਂ ਤੇ ਬਣੀ ਹੋਈ ਆ, ਉੱਥੇ ਪੰਜਾਬੀ ਨੂੰ ਲੈ ਕੇ, ਉੱਥੇ ਲਿਟਰੇਚਰ ਨੂੰ ਲੈ ਕੇ ਬਹੁਤ ਸਾਰੀ ਪੜ੍ਹਾਈ ਕਰਾਈ ਜਾਂਦੀ ਆ। ਪੰਜਾਬ ਦੀ ਵਧੀਆ ਯੂਨੀਵਰਸਿਟੀ ਗਿਣੀ ਜਾਂਦੀ ਸੀ ਵੱਡੇ ਪੱਧਰ ਤੇ। ਉੱਥੇ ਪੰਜਾਬ ਦੇ ਜਿਹੜੇ ਸੈਨੇਟ ਮੈਂਬਰ ਜਿਹੜੇ ਚੁਣ ਕੇ ਜਾਂਦੇ ਸੀ, ਜਿਹੜੇ ਉੱਥੋਂ ਦੀ ਯੂਨੀਵਰਸਿਟੀ ਨਾਲ ਸੰਬੰਧਿਤ ਫੈਸਲੇ ਲੈਂਦੇ ਸੀ, ਉੱਥੋਂ ਕੇਂਦਰ ਨੇ ਇੱਕੋ ਝਟਕੇ ਦੇ ਨਾਲ ਪੰਜਾਬ ਨੂੰ ਉਸ ਸਿਸਟਮ ਚੋਂ ਬਾਹਰ ਕਰਤਾ, ਯੂਨੀਵਰਸਿਟੀ ਚੋਂ। ਉੱਥੋਂ ਦੇ ਵਿਦਿਆਰਥੀ, ਇੱਥੋਂ ਦੀਆਂ ਜਥੇਬੰਦੀਆਂ 2 ਦਿਨ ਹੋ ਗਏ ਇਸ ਮਸਲੇ ਨੂੰ ਲੈ ਕੇ ਲੜਾਈ ਲੜ ਰਹੀਆਂ। ਪਰ ਦੁੱਖ ਦੀ ਗੱਲ ਹੈ, ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੇ ਪੰਜਾਬ ਦੇ ਹਿਤੈਸ਼ੀ ਕਹਾਉਂਦੀਆਂ ਨੇ, ਕੋਈ ਇਸ ਮਸਲੇ ਤੇ ਬੋਲੀਆਂ ਨਹੀਂ, ਕਿਸੇ ਨੇ ਇਹਦੇ ਵਿਰੋਧ 'ਚ ਬਿਆਨ ਨਹੀਂ ਦਰਜ ਕਰਾਇਆ ਤੇ ਨਾ ਇਸ ਮਸਲੇ ਤੇ ਕਿਸੇ ਨੇ ਖੁੱਲ੍ਹ ਕੇ ਲੜਾਈ ਲੜੀ ਆ। ਅਸੀਂ DTF ਵੱਲੋਂ ਇਹ ਫੈਸਲਾ ਕੀਤਾ। ਇਸ ਫੈਸਲੇ ਦੇ ਵਿਰੋਧ 'ਚ ਸਕੂਲਾਂ 'ਚ ਜਿੱਥੇ ਅਸੀਂ ਬੈਠੇ ਹਾਂ, ਇਸ ਗਜ਼ਟ ਦੀਆਂ ਕਾਪੀਆਂ, ਜਿਹੜੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪੰਜਾਬ ਸਰਕਾਰ, ਕੇਂਦਰ ਸਰਕਾਰ ਦੇ ਦੀਆਂ ਸਾੜਾਂਗੇ, ਜਿੰਨਾ ਚਿਰ ਕੇਂਦਰ ਦੀ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ, ਪੰਜਾਬ ਜਿਹੜੀ ਯੂਨੀਵਰਸਿਟੀ ਆ ਉਹਦਾ ਸਟੇਟਸ ਪਹਿਲਾਂ ਵਾਲਾ ਬਹਾਲ ਨਹੀਂ ਕਰਦੀ ਤੇ ਪੰਜਾਬ ਦੇ ਨਾਲ ਜਿਹੜੇ ਵਿਦਿਆਰਥੀਆਂ ਨਾਲ ਜਿਹੜੇ ਪੰਜਾਬ ਦੇ ਉੱਥੋਂ ਸਪੈਸ਼ਲ ਛੋਟਾਂ ਮਿਲਦੀਆਂ ਜਿਹੜੀਆਂ ਉਹ ਉਵੇਂ ਲਾਗੂ ਨਹੀਂ ਹੁੰਦੀਆਂ, ਅਸੀਂ ਉਦੋਂ ਤੱਕ ਲਗਾਤਾਰ ਵਿਰੋਧ ਕਰਦੇ ਰਹਾਂਗੇ ਤੇ ਇਸ ਫੈਸਲੇ ਨੂੰ ਵਾਪਸ ਕਰਾ ਕੇ ਰਹਾਂਗੇ ਅਸੀਂ।